ਸੱਤਰ ਸਾਲ ਦੀ ਉਮਰ ਤੇ ਬਾਪੂ ਇੰਨਾ ਜੋਸ਼ ਕਿਵੇਂ ਆ?
ਇੰਨਾ ਜੋਸ਼, ਡਰ ਨਹੀਂ ਲੱਗਦਾ ਜੀ ਹੁਣ ਸਾਨੂੰ।
ਇੰਨਾ ਹੌਸਲਾ, ਉਮਰ ਇੰਨੀ ਆ ਤੁਹਾਡੀ, ਇਹ ਕਿੱਥੋਂ ਆਉਂਦਾ ਇੰਨਾ ਹੌਸਲਾ? ਕਿਵੇਂ ਇੰਨਾ ਹੌਸਲਾ ਬਣਦਾ ਕਿ ਹਾਂ ਜਾਣਾ ਭਾਈ ਉੱਥੇ?
ਉਹ ਮਾਲਕ ਤੋਂ ਆਉਂਦਾ ਜੀ।
ਭਾਈ ਕੋਈ ਗੱਲ ਨਹੀਂ, ਚੱਪਲ ਪਾਈ ਕੀ ਪਾਉਣੀ, ਹਾਲੇ ਉਹਨੇ ਨਵਾਤਾ ਨਾ, ਆਪੇ ਪਵਾ ਦੂਗਾ ਤੇ ਪਾ ਲਾਂਗੇ।
ਬੀਬੀ ਠੰਡ ਦਾ ਹਾਂ
ਜਾਂ
ਠੰਡ ਦਾ ਠੰਡ ਦਾ ਮੌਸਮ ਆ ਬੀਬੀ, ਇੰਨਾ ਜਜ਼ਬਾ, ਇੰਨਾ ਹੌਸਲਾ ਕਿੱਥੋਂ ਆਉਂਦਾ?
ਪਰਮਾਤਮਾ ਦੇਣ ਡਿਆ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਅਸੀਂ ਲਗਾਤਾਰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੱਲ ਸਾਰਾ ਦਿਨ ਜੱਦੋ-ਜਹਿਦ ਚੱਲਦੀ ਸੀ, ਕਿਸਾਨ ਅੱਗੇ ਵਧਦੇ ਸੀ। ਦੱਸ ਦਈਏ ਕਿ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰਦਾ ਸੀ। ਕਈ ਲੇਅਰ ਦੇ ਬੈਰੀਕੇਡ ਆ ਜਿਹੜੇ ਉਹ ਕਿਸਾਨਾਂ ਨੇ ਕੱਲ ਪੱਟ ਕੇ ਪਰੇ ਧਰਤੇ ਸੀ। ਤੇ ਹੁਣ ਇੱਕ ਤਸਵੀਰ ਦਿਖਾਉਨੇ ਆ, ਟਰਾਲੀਆਂ ਨੇ ਜਿਹੜੀਆਂ ਉਹ ਲੁਧਿਆਣਾ ਦਿੱਲੀ ਹਾਈਵੇ ਦੇ ਉੱਪਰ ਲੱਗੀਆਂ ਹੋਈਆਂ ਨੇ। ਰਾਜਪੁਰੇ ਤੱਕ ਜਿਹੜੀ ਲਾਈਨ ਆ ਉਹ ਟਰਾਲੀਆਂ ਦੀ ਪਿੱਛੇ ਲੱਗਣ ਵਾਲੀ ਆ। ਤੇ ਆਹ ਦੇਖੋ ਪਿੱਛੇ ਤਸਵੀਰ ਦਿਖਾ ਰਹੇ ਆ ਇੱਧਰ ਤੁਹਾਨੂੰ, ਬਾਪੂ ਹੁਣੀ ਮੰਜੇ ਦੇ ਉੱਪਰ ਬੈਠੇ ਆ, ਗੱਲਬਾਤ ਕਰ ਲੈਂਦੇ ਆ ਕਿ ਕੀ ਪਲਾਨ ਆ ਅੱਗੇ ਦਾ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ ਕੀ ਪਲਾਨ ਆ ਹੁਣ ਅੱਗੇ? ਤਿਆਰੀ ਬੜੀ ਕੀਤੀ ਆ ਪ੍ਰਸ਼ਾਸਨ ਨੇ।
ਪ੍ਰਸ਼ਾਸਨ ਨੇ ਵੀ ਤਿਆਰੀ ਕਰੀ ਹੈ ਤੇ ਕਿਸਾਨ ਤੇ ਮਜ਼ਦੂਰ ਨੇ ਵੀ ਤਿਆਰੀ ਕਰ ਰੱਖੀ ਹੈ ਆਪਦੀ, ਦਿੱਲੀ ਚੱਲਾਂਗੇ।
ਹੂੰ ਅੱਛਾ ਜੀ। ਅੱਛਾ ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ ਜੀ, ਇਹ ਦੱਸਿਓ ਪਹਿਲਾਂ।
ਸੱਤਰ ਸਾਲ ਦੀ ਹੈ ਜੀ।
ਸੱਤਰ ਸਾਲ ਦੀ ਉਮਰ ਤੇ ਬਾਪੂ ਇੰਨਾ ਜੋਸ਼ ਕਿਵੇਂ ਆ?
ਇੰਨਾ ਜੋਸ਼, ਡਰ ਨਹੀਂ ਲੱਗਦਾ ਜੀ ਹੁਣ ਸਾਨੂੰ।
ਹੂੰ ਪੂਰਾ ਹੌਸਲਾ ਬਾਪੂ ਜੀ, ਦਿੱਲੀ ਜਾ ਕੇ ਰਹਿਣਾ।
ਹਾਂਜੀ, ਪੂਰਾ ਹੌਸਲਾ। ਦਿੱਲੀ ਜਾ ਕੇ ਪਹਿਲਾਂ ਵੀ ਸਾਲ ਲਾ ਕੇ ਆਏ ਆ।
ਅੱਛਾ ਜੀ, ਤਾਂ ਹੁਣ ਫਿਰ ਕੋਈ ਰਹਿੰਦੀ ਕਸਰ ਕੱਢ ਕੇ ਆਉਣੀ ਆ?
ਹਾਂ, ਵਾਹ, ਰਹਿੰਦੀ ਕਸਰ ਕੱਢ ਕੇ ਆਵਾਂਗੇ ਹੁਣ।
ਅੱਛਾ ਜੀ।
ਹਾਂ।
ਬਾਪੂ ਜੀ ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਬਹੱਤਰ ਸਾਲ ਹੈ।
ਹੂੰ ਬਾਪੂ ਇਸ ਉਮਰ ਦੇ ਵਿੱਚ ਆ ਕੇ ਨਾ ਕਈ ਵਾਰ ਜਵਾਕ ਕਹਿ ਦਿੰਦੇ ਆ ਕਿ ਬਾਪੂ ਉਮਰ ਹੋ ਗਈ, ਘਰੇ ਬਹਿ ਜਾ।
ਹਾਂਜੀ ਹਾਂ, ਨਾ ਕੋਈ ਲੋੜ ਨਹੀਂ ਘਰੇ ਬੈਠਣ ਦੀ।
ਇੰਨਾ ਹੌਸਲਾ, ਉਮਰ ਇੰਨੀ ਆ ਤੁਹਾਡੀ, ਇਹ ਕਿੱਥੋਂ ਆਉਂਦਾ ਇੰਨਾ ਹੌਸਲਾ? ਕਿਵੇਂ ਇੰਨਾ ਹੌਸਲਾ ਬਣਦਾ ਕਿ ਹਾਂ ਜਾਣਾ ਭਾਈ ਉੱਥੇ?
ਉਹ ਮਾਲਕ ਤੋਂ ਆਉਂਦਾ ਜੀ,
ਹਾਂ
ਜਾਣਾ ਵੀ ਹੈ
ਤੇ ਪਾਤਸ਼ਾਹ ਤੋਂ ਹੌਸਲਾ ਆਉਂਦਾ।
ਹੂੰ
ਡੂਢ ਮਹੀਨੇ ਨੂੰ।
ਹਾਂ, ਤੇ ਚਾਂਦ ਵੀ ਕਰਨਾ ਪ੍ਰੋਗਰਾਮ।
ਅੱਛਾ ਜੀ।
ਹਾਂਜੀ।
ਤਾਂ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ। ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਬੀਬੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਟਰਾਲੀਆਂ ਜਿਹੜੀਆਂ ਦੂਰ ਤੱਕ ਲੱਗ ਚੁੱਕੀਆਂ ਨੇ। ਇਹ ਅਸੀਂ ਤੁਹਾਨੂੰ ਪਿੱਛੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਰਾਜਪੁਰਾ ਕੋਲ ਦੀਆਂ। ਇੱਕ ਚੀਜ਼ ਅਹਿਮ ਦੱਸ ਦਵਾਂ ਕਿ ਇਸ ਤੋਂ ਅੱਗੇ ਜਿਵੇਂ ਜਿਵੇਂ ਅੱਗੇ ਅਸੀਂ ਜਾ ਰਹੇ ਹਾਂ ਤਾਂ ਟਰਾਲੀਆਂ ਇੰਨੀਆਂ ਜ਼ਿਆਦਾ ਨੇ, ਇਕੱਠ ਇੰਨਾ ਜ਼ਿਆਦਾ ਵਾ ਕਿ ਚਾਹ ਪਾਣੀ ਛਕ ਰਿਹਾ ਸਾਰੇ ਜਾਣੇ। ਤਾਂ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕੱਲ ਕਿਵੇਂ ਸਾਰਾ ਦਿਨ ਜੱਦੋ ਜਹਿਦ ਆ ਜਿਹੜੀ ਉਹ ਚੱਲਦੀ ਰਹੀ ਆ। ਤਾਂ ਇੱਥੇ ਬੀਬੀਆਂ ਵੀ ਨੇ। ਕਿੰਨੀ ਉਮਰ ਆ ਤੁਹਾਡੀ?
ਮੇਰੀ ਅੱਸੀ ਸਾਲ ਦੀ ਉਮਰ ਆ।
ਬਾਪੂ ਜੀ ਅੱਸੀ ਸਾਲ ਦੀ ਉਮਰ 'ਚ ਇੱਥੇ ਬੈਠੇ ਹੋ। ਬੀਬੀ ਹੁਣੀਆਂ ਵੀ ਆਈਆਂ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਬੀਬੀ ਇੱਥੇ ਪਹੁੰਚੇ ਹੋਏ ਹੋ, ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਆ, ਤਾਂ ਅੱਗੇ ਜਾ ਕੇ ਰਹਿਣਾ ਫਿਰ ਹੁਣ?
ਹਾਂਜੀ ਹਾਂਜੀ, ਹਾਂ, ਜਾ ਕੇ ਰਹਿਣਾ।
ਹੂੰ ਹੌਸਲਾ ਹੈ ਕਿ ਅੱਗੇ ਵਧ ਜਾਓਗੇ?
ਹਾਂ, ਵਾਜਾਂਗੇ।
ਹੂੰ
ਹਾਂ, ਜਾਣਾ ਹੀ ਜਾਣਾ ਹੈ।
ਇੱਕ ਬਾਪੂ ਕੁਝ ਕਹਿਣਾ ਚਾਹੁੰਦਾ? ਹਾਂਜੀ।
ਛਿਆਂ ਮਹੀਨਿਆਂ ਦੇ ਅਸੀਂ ਰਾਸ਼ਨ ਸੁੱਟਿਆ ਜਾ ਕੇ, ਛਿਆਂ ਦਾ ਫੇਰ ਇੱਥੇ ਆਣਾ ਸਾਡਾ ਟਰੱਕਾਂ ਦੇ।
ਹਾਂ
ਅਸੀਂ ਇੱਥੇ ਰਹਿਣੇ ਰਹਿਣਾ, ਡਟ ਕੇ ਰਵਾਂਗੇ, ਅਸੀਂ ਭੱਜੂ ਭੱਜੂ ਨਹੀਂ ਕਰਨਾ।
ਹਾਂ, ਅੱਛਾ ਜੀ।
ਹਾਂ, ਭਾਵੇਂ ਅੱਸੀ ਭਾਵੇਂ ਨੱਬੇ ਸਾਲ ਦੇ ਅਸੀਂ।
ਬਾਪੂ ਇੱਕ ਚੀਜ਼ ਦੱਸੋ, ਇਹ ਕਿ ਹੂੰ ਬੀਬੀ ਠੰਡ ਦਾ, ਹਾਂ
ਉਦਾਂ ਹੀ ਕੋਈ ਗੱਲ ਨਹੀਂ, ਚੱਪਲ ਪੈਰੀ ਕੀ ਪਾਉਣੀ, ਹਾਲੇ ਉਹਨਾਂ ਨਵਾਤਾ ਨਾ, ਫਿਰ ਆਪੇ ਪਵਾ ਦੂਗਾ ਤੇ ਪਾ ਲਾਂਗੇ। ਜਾਂ
ਠੰਡ ਦਾ ਠੰਡ ਦਾ ਮੌਸਮ ਆ ਬੀਬੀ, ਇੰਨਾ ਜਜ਼ਬਾ, ਇੰਨਾ ਹੌਸਲਾ ਕਿੱਥੋਂ ਆਉਂਦਾ ਵਾ?
ਪਰਮਾਤਮਾ ਦੇਣ ਡਿਆ ਹੌਸਲਾ। ਹਾਂ, ਜਦੋਂ ਸਾਡੀਆਂ ਕੋਈ ਚੀਜ਼ ਰਹਿਣੀ ਨਹੀਂ ਦੇਣੀ।
ਹੌਸਲਾ ਦੇਖੋ ਕਿ ਇਸ ਤਰੀਕੇ ਹੌਸਲਾ, ਜਦੋਂ ਵੀ ਕਹਿੰਦੇ ਕੋਈ ਮੈਦਾਨ ਦੇ ਵਿੱਚ ਜਾਂਦਾ ਨਾ, ਫਿਰ ਉਹ ਮੈਦਾਨ ਚਾਹੇ ਖੇਡਦਾ ਹੋਵੇ ਭਾਵੇਂ ਕਹਿੰਦੇ ਜੰਗ ਦਾ ਹੋਵੇ, ਤਾਂ ਉੱਥੇ ਕਿਸੇ ਵੀ ਬੰਦੇ ਦੇ ਲਈ ਹੌਸਲਾ ਬਹੁਤ ਜ਼ਰੂਰੀ ਹੁੰਦਾ। ਤੇ ਬਾਪੂ ਹੁਣੀ ਵੀ ਆਏ ਨੇ, ਕਹਿੰਦੇ ਜਿਹੜਾ ਸਾਡੀ ਮੰਗਾਂ ਨੇ ਉਹ ਅਸੀਂ ਮਨਵਾਉਣੀਆਂ ਨੇ, ਭਾਵੇਂ ਦਿੱਲੀ ਤੱਕ ਸਾਨੂੰ ਜਾਣਾ ਪਵੇ, ਕਹਿੰਦੇ ਅਸੀਂ ਦਿੱਲੀ ਜਾ ਕੇ ਰਹਾਂਗੇ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਸ਼ੰਭੂ ਬਾਰਡਰ ਦੀਆਂ, ਕਿਸ ਤਰੀਕੇ ਦੇ ਇੱਥੇ ਹਾਲਾਤ ਆ ਜਿਹੜੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਸਵੇਰ ਦਾ ਸਮਾਂ ਵਾ, ਚਾਹ ਪਾਣੀ ਛਕਿਆ ਜਾ ਰਿਹਾ, ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਚੁੱਕੇ ਨੇ। ਤਾਂ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ, ਜੁੜੇ ਰਹੋ Daily Post Punjabi ਦੇ ਨਾਲ। ਸਹਿਯੋਗੀ ਸਾਥੀ ਰੌਸ਼ਨ ਦੇ ਨਾਲ।